ਆਹ ਵੇ ਸਾਡੇ ਡਰੋਨ ਦਾ ਪੀਸ ਟੁੱਟ ਕੇ ਡਿੱਗ ਪਿਆ ਆਹ ਜਿਹੜਾ। ਇਹ ਮੈਂ ਤਾਈਓ ਲੈਣ ਆਇਆ, ਮੈਂ ਕਿਹਾ ਇਹ ਜ਼ਰੂਰੀ ਆ ਇਹ।
ਆ ਜੇ ਭਾਜੀ।
ਆਹ ਹੁੱਕ ਇੱਕ ਟੁੱਟ ਗਈ ਆ ਜਿਹੜੀ ਇੱਥੋਂ, ਕਿਉਂਕਿ ਇੱਧਰ ਆ ਦੋ ਆ ਨਾ ਜਿੱਦਾਂ, ਇੱਧਰੋਂ ਆਹ ਜਿਹੜੀ ਟੁੱਟ ਕੇ ਡਿੱਗ ਪਈ ਆ।
ਇੱਥੋਂ ਟੁੱਟ ਗਿਆ, ਇੱਧਰਲੇ ਪਾਸੇ ਹੈਗੀ ਆ ਨਾ।
ਇਹਨੂੰ ਹੁਣ ਕੋਈ ਨਹੀਂ, ਜੋੜ ਦਾਂਗੇ ਐਂ ਕਰਕੇ ਨਾ। ਚੱਲ ਤਾਈਓ ਇੱਕ ਬੰਨੇ ਨੂੰ ਜਾਣ ਲੱਗ ਪਿਆ ਇਹ।
ਇਹ ਕਰਕੇ ਇਹਦੀ।
ਅੱਜ ਬਣੀ ਹੋਈ ਹੈ ਕਾਲੀ ਦਾਲ। ਮੰਮੀ ਨੇ ਉਹਨਾਂ ਨੇ ਕੰਮ ਕੀਤਾ, ਅਲਮਾਰੀ ਸਾਫ਼ ਕਰਕੇ ਹਟੀ ਸਾਰੀ ਮੇਰੀ, ਬੜੀ ਗੰਦੀ ਹੋਈ ਸੀ, ਬੜਾ ਬੁਰਾ ਹਾਲ ਸੀ, ਘੱਟਾ ਹੀ ਘੱਟਾ ਹੋਇਆ ਪਿਆ ਸੀ ਤੇ ਉਹ ਬੜਾ ਵਧੀਆ ਕਰਤਾ ਸੈਟਿੰਗ ਜੀ, ਬੜੀ ਵਧੀਆ।
ਜਾਲਾ ਜੂਲਾ ਬੜਾ
ਸੋਹਣੀ ਲੱਗਣੀ ਆ।
ਆਹੋ, ਇਹ ਚ ਪੈਂਟਾਂ ਵਾ ਤੇ ਇਹਦੇ ਚ ਕਮੀਜ਼ਾਂ ਵਾ ਤੇ ਇਹਦੇ ਚ ਖਰੇ ਪੈਂਟਾਂ ਵਾ, ਪਤਾ ਨਹੀਂ।
ਪੈਂਟਾਂ, ਕੁੜਤੇ ਪਜਾਮੇ।
ਅੱਛਾ, ਹਾਂ, ਉਹ ਉੱਤੇ ਵੀ ਤੇਰੀ ਜੈਕਟ ਜੁਕਟ ਸਾਰਾ ਕੁਛ ਨਾ ਕੁੱਟੀਆਂ ਕੱਟੀਆਂ ਉਹਦੇ ਚ ਪਾ ਤੀਆਂ ਇਹਦੇ ਵਿੱਚ।
ਹੂੰ। ਕੀ ਆ?
ਪਤਲੀ ਪਤਲੀ ਹੋ ਗਈ, ਪਹਿਲਾਂ ਭਾਰੀ ਸੀ, ਮੁੜ ਕੇ ਆਹ ਪਾਤੀ, ਬਦਲਤੀ ਕੁੜੀ ਹਨਾ।
ਹਾਂ। ਬਦਲਤੀ ਬਦਲਤੀ ਹੈ, ਹਾਂ, ਕੁੜੀ ਬਦਲਤੀ ਹੈ।
ਹਾਂ, ਉਹੀ ਥੋੜਾ ਹੋ ਜਾਂਦੀ ਹਨਾ।
ਆ ਇਹ ਤਾਂ ਗੱਲ ਹੈਗੀ ਆ।
ਹੂੰ।
ਝੂਠ ਹੈ।
ਹੂੰ
ਅੱਜ ਸਾਰਾ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ ਤੇ ਮੈਂ ਗਿਆ ਸੀ ਸਵੇਰੇ, ਕਿਰਨ ਦੀਦੀ ਹੁਣਾਂ ਨੇ ਮੈਨੂੰ ਸੱਦਿਆ। ਉਹ ਉਹਨਾਂ ਦੇ ਮੋਟਰਸਾਈਕਲ ਦਾ ਨਾ ਪਾਣੀ, ਜੋ ਪਾਣੀ ਵਾਲਾ ਕਹਿੰਦੇ, ਮੋਟਰਸਾਈਕਲ ਦੇ ਤੇਲ ਵਾਲੀ ਉਹ ਟੈਂਕੀ ਨਹੀਂ ਆ, ਉਹਦਾ ਲੋਕ ਹੀ ਨਾ ਖੁੱਲੇ ਭਰਾ, ਬੜਾ ਘੁਲਦੇ ਘਲਦੇ ਰਹੇ।
ਹੂੰ।
ਮੈਂ ਜਾਂਦਿਆਂ ਗਿਆ, ਮੈਂ ਨੱਪ ਕੇ ਲੋਕ ਖੁੱਲਿਆ, ਖੁੱਲ ਗਿਆ। ਭਾਜੀ ਕਹਿੰਦੇ ਮੈਨੂੰ 1.5 2 ਘੰਟੇ ਹੋ ਗਏ ਖਪਣ ਡਿਆ ਮੈਂ ਬੜੇ ਚਿਰ ਦਾ ਉੱਠ ਕੇ, ਲੋਕ ਨਾ ਖੁੱਲੇ।
ਅੱਛਾ ਅੱਛਾ। ਹਾਂ।
ਤੇ ਪਰ ਇਹ ਵੀ ਲੋਕ ਉਦਾਂ ਖਰਾਬ ਹੋ ਗਿਆ, ਨੱਪ ਕੇ ਖੁੱਲਦਾ। ਮੈਂ ਹੁਣ ਨਵਾਂ ਪਵਾ ਲਿਆ।
ਹੂੰ ਹੂੰ।
ਤੇ ਡੈਡੀ ਵੱਲ ਗਿਆ ਵਾਂ, ਡੈਡੀ ਨੇ ਆਵਾਜ਼ ਮਾਰੀ, ਡੈਡੀ ਕਹਿੰਦਾ ਉਰਾਂ। ਮੈਂ ਗਿਆ ਉੱਧਰ ਤੇ ਡੈਡੀ ਉਹ ਪੁਲ ਪਲ ਜੇ ਬਣਾਉਣ ਡੇ, ਵਿਚਾਰਾ ਮੇਰੇ ਨਾਲ ਡਿਆ ਕਰਨ।
ਅੱਛਾ ਅੱਛਾ।
ਹਾਂ, ਮੈਨੂੰ ਨਾ ਆ ਜਾਣਾ, ਰੋਟੀ ਰਾਟੀ ਖਾ ਲਾਂਗੇ, ਗਰਮੀ ਬੜੀ ਹੈ।
ਅੱਜ 1:30 ਵੱਜ ਗਿਆ, ਅੱਗੇ ਆ ਜਾਂਦੇ ਨੇ 11:30 ਵਜੇ ਤੱਕ, 11:45।
ਲਾਵਾਂ ਫੋਨ ਭਲਾ? ਫੋਨ ਲਾਵਾਂ ਨਹੀਂ ਡੈਡੀ ਨੂੰ?
ਆਹੋ, ਕਹਿ ਰੋਟੀ ਰਾਟੀ ਖਾ ਲਓ ਆ ਕੇ।
ਡੈਡੀ ਆ ਗਏ ਆ, ਉੱਥੇ ਗਏ ਪਤਾ ਨਹੀਂ ਘਰ ਘੁਰ ਜਿਹਾ ਬਣਾਉਣ ਡੇ ਸੀ, ਬਣਾਤਾ ਹੈਂ।
ਉਹ ਪੁਲ ਜਿਹਾ ਤੇ ਬਣ ਗਿਆ ਤੇ ਘਰ ਕੋਈ ਨਹੀਂ ਅਜੇ ਬਣਿਆ।
ਅੱਛਾ ਅੱਛਾ। ਡੈਡੀ ਤੇ ਮੰਮੀ ਦੇਖਣ ਡੇ ਜਿਹੜਾ ਬਣਾਇਆ ਡੈਡੀ ਨੇ ਸਿਸਟਮ ਜਿਹਾ। ਸਹੀ ਬਣਿਆ ਮੈਂ ਕਿ ਨਹੀਂ, ਕਿ ਐਵੇਂ ਹੀ ਆ?
ਸਹੀ ਹੈ, ਉਹ ਬਜਰੀ ਦੇ ਉੱਤੇ ਮਾੜੀ ਮਾੜੀ ਮਿੱਟੀ ਪਾਈ ਪਾਈ।
ਪਾਈ ਰੇਤ ਪਾਈ ਪਹਿਲਾਂ ਵੀ। ਹਾਂ, ਮੁੜ ਕੇ ਆਉ ਜਾਂ ਪਾਣੀ ਪੈਂਦਾ ਤੇ।
ਡੈਡੀ ਲੱਗੇ ਰੋਟੀ ਖਾਣ।
ਚਾਹ ਪੀਣੀ ਤੇ ਬਣਾਵਾਂ?
ਹੂੰ।
ਚਾਹ ਪੀਣੀ ਤੇ ਬਣਾਵਾਂ?
ਚਾਹ ਨਹੀਂ ਪੀਣੀ, ਚਾਹ ਮੈਂ ਨਹੀਂ ਪੀਣੀ। ਲੈ ਵੀ ਸਰਦਾਰ ਸਾਹਿਬ ਹੁਣੀ ਹੋ ਗਏ ਆ ਤਿਆਰ ਹੁਣ ਤੇ ਮੈਂ ਚੱਲਿਆ ਵਾਂ ਥੋੜਾ ਜਿਹਾ ਕੰਮ ਬਿਜਲੀ ਘਰ ਆ ਫਾਈਲ ਜੀ ਜਮ੍ਹਾਂ ਕਰਾਉਣ ਵਾਸਤੇ ਜਾਣਾ ਮੀਟਰ ਦੀ, ਕਿਉਂਕਿ ਕੱਲ ਐਮਐਲਏ ਸਾਹਿਬ ਨਾਲ ਗੱਲ ਹੋਈ। ਬਾਕੀ ਵੇਖੋ ਹੁਣ ਕੀ ਬਣਦਾ ਕਿ ਨਹੀਂ, ਮੀਟਰ ਲੱਗਦਾ ਜਾਂ ਨਹੀਂ ਲੱਗਦਾ ਵੀ ਹੋ ਕੇ ਆ ਜਾਂਦੇ ਆ। ਮੰਮੀ ਬਣਾ ਰਹੇ ਆ ਚਾਹ।
ਮੈਂ ਇੰਨੀ ਕੁ ਪੀਣੀ ਚਾਹ।
ਅੱਛਾ, ਸਹੀ ਆ।
ਕੱਪ ਭਰ ਭਰ ਕੇ ਹੁਣ ਛੱਡ ਦਿੱਤੇ।
ਜਦੋਂ ਨੁਕਸਾਨ ਹੋਗਾ ਉਦੋਂ ਛੱਡੇ।
ਪਰ ਬਹੁਤ ਪਹਿਲਾਂ ਸਵਾਈ ਕਰਦੀ, ਸਵਾਈ ਹੋਣੀ ਨਾ ਚਾਹ ਤੋਂ ਬਿਨਾਂ ਹੁੰਦੀ ਸੀ। ਉਦੋਂ ਚਾਹ ਬਹੁਤ, ਰਾਤ ਵੀ ਤੇ 2-2 ਵਜੇ ਤੱਕ ਕੰਮ ਐਵੇਂ ਹੁੰਦਾ, ਨੀਂਦ ਉਡਾ ਕੇ ਤੇ ਫੇਰ ਹੀ ਹੁੰਦਾ ਸੀ।
ਆਹ ਸਹੀ ਗੱਲ। ਇਹ ਤਾਂ ਗੱਲ ਸਹੀ।
ਹਾਂ।
ਫਾਈਲ ਜੀ ਮੈਂ ਫੜ ਲਈ ਤਾਂ ਮੈਂ ਕੋਈ ਨੌਕਰੀ ਲੱਗ ਗਿਆ ਹੁਣ। ਐ ਕਰਕੇ ਨੀ ਜਾਂਦੇ ਤੇ ਵਕੀਲ ਕੋਲ। ਹਾਂਜੀ, ਕਰਾਂ ਜੋ ਐ ਕੋਈ ਗੱਲ।
ਦੱਸਦਾ ਨਹੀਂ ਮਨਵਾਈ ਦੇ ਨਾਲ ਇੱਕ ਪੁੱਛ।
ਮੈਂ ਜਾ ਰਿਹਾ ਜੱਸੀ ਨੂੰ ਲੈਣ ਵਾਸਤੇ, ਮੈਂ ਵੀਡੀਓ ਬਣਾਈ ਐ ਵੀ ਉਹਦੇ ਘਰੇ ਜਾਣ ਡਿਆ ਵਾਂ। ਮੈਨੂੰ ਕਹਿੰਦਾ ਮੈਂ ਤਿਆਰ ਆ ਤੇ ਅਜੇ ਤੱਕ ਤਿਆਰ ਨਹੀਂ ਹੋਇਆ ਹੈ। ਕਮਾਲ ਹੋ ਗਈ ਯਾਰ। ਲੈ ਅਜੇ ਬੂਹਾ ਵੱਜਾ ਈ। ਆ ਜਾ। ਹੁਣ ਡਿਆ ਹੀ, ਕਹਿੰਦਾ ਆ ਗਿਆ, ਆ ਗਿਆ, ਆ ਗਿਆ। ਇਹਨਾਂ ਦੇ ਵੀ ਇੱਥੇ ਦਾ ਟਰੈਕਟਰ ਵਧੀਆ ਚੱਲ ਚੁਲ ਸਕਦਾ, ਬਜਰੀ ਬੁਜਰੀ ਪਈ ਆ ਇੱਥੇ, ਕੱਚਾ ਥਾਂ ਆ। ਲੈ ਵੀ ਆ ਗਏ ਆ ਘਰੇ ਆਪਾਂ। ਕੀ ਹਾਲ ਜੇ? ਮੰਮੀ ਡੈਡੀ ਕਿੱਥੇ? ਪਲਾਟ 'ਚ ਚਲ ਗਏ ਆ? ਡੈਡੀ ਨੇ ਬੜਾ ਵਧੀਆ ਵਿਚਾਰਾ ਉੱਥੇ ਰੈਂਪ ਰੂੰਪ ਜੇ ਬਣਾਉਣਾ। ਚੱਲ ਚੱਲੀਏ ਵੇਖੀ। ਮਾਤਾ ਵੀ ਨਾਲ ਹੀ ਜਾਣ ਡਈ ਅੱਜ।
ਗੱਡੀ ਫੜ ਕੇ।
ਆ ਗਏ ਅਸੀਂ ਆਪਣੇ ਪਲਾਟ।
ਇਹਨੂੰ ਮੈਂ ਕੀੜਾ ਜਿਹਾ ਕਹਿੰਨੀ।
ਹੈਂ?
ਆ ਗੱਡੀ ਨੂੰ।
ਕੀੜਾ?
ਆਹੋ।
ਹਾਂ, ਉਹ ਡੈਡੀ ਫੇਰ ਡਿਆ ਬਣਾਉਣ, ਵੇਖੀ ਓਏ, ਜਾ ਕੇ ਵੇਖਿਆ ਵਿਚਾਰਾ ਡਿਆ ਬਣਾਉਣ ਫੇਰ।
ਆਹੋ, ਸਾਈਡ ਤੇ ਲਾ ਦਾਂਗੇ। ਬੱਲੇ ਬੱਲੇ ਓ ਬੱਲੇ ਬੱਲੇ ਬੱਲੇ,
ਵੇਖਿਆ ਜੀ, ਮੈਂ ਅੱਗੇ ਪਤਾ ਸੀ ਵੀ ਡੈਡੀ ਨਾ ਨਹੀਂ, ਉਹ ਵੇਲਾ ਕਿਦਾਂ ਡੇ ਹਨਾ, ਬੜੀ ਮਿਹਨਤ ਕਰਨ ਡਿਆ ਯਾਰ।
ਦਾਦੂ ਨੇ ਕਮਾਲ ਕਰਤੀ ਓ। ਵੇਖ ਕਿੱਡੀ ਐਸ ਚੀਜ਼ ਬਣਾਤੀ ਆ।
ਮੈਂ ਆਖਣਾ ਵੀ ਰਹਿਣ ਦੇ, ਇੰਨੀ ਮਿਹਨਤ ਨਾ ਕਰ, ਵੇਖ ਕਿੰਨੀ ਮਿਹਨਤੀ ਹੋਈ ਯਾਰ।
ਗਰਮੀ 'ਚ ਲੱਗੇ ਰਹਿਣ ਦਾ, ਕਰ ਕੁਰ ਲੈਣਾ ਸੀ।
ਕਰ ਗਿਆ, ਹੋ ਗਿਆ ਕਿ ਬਸ ਹੁਣ ਕੀ ਕਰਨਾ? ਆ ਵੀ ਬਣ ਗਿਆ, ਆ ਵੀ ਬਣ ਗਿਆ, ਆ ਵੀ ਬਣ ਗਿਆ।
ਬਹੁਤ ਮਿਹਨਤ ਕਰਨ ਡੇ, ਵੇਖ ਲੈ ਯਾਰ। ਰਹਿਣ ਦੋ ਡੈਡੀ ਜੀ, ਇੰਨੀ ਮਿਹਨਤ ਤੁਸੀਂ ਕਰਨ ਡੇ ਯਾਰ, ਛੱਡੋ ਠਾਂ।
ਬਸ ਵੀ ਹੁਣ
ਬਹੁਤ ਮਿਹਨਤ ਕਰਨ ਡੇ ਯਾਰ ਤੁਸੀਂ ਤੇ।
ਮੈਂ ਤਾਂ ਹੁਣ ਪਾਣੀ ਲਿਆਂਦਾ।
ਲੈ ਵੀ ਇੱਧਰ ਡੇ ਜੀ ਹੁਣ। ਭਾਜੀ ਕਹਿੰਦੇ ਮੈਂ ਵੀ ਯੋਗਦਾਨ ਪਾਵਾਂ ਮਾੜਾ ਜਿਹਾ। ਮੈਂ ਕਿਹਾ ਪਾਓ ਪਾਓ ਯੋਗਦਾਨ ਤੁਸੀਂ।
ਪਈ ਹੋਣੀ ਆ। ਮੈਂ ਖਾਧੀ ਰੋਟੀ ਤੂੰ?
ਆਹੋ।
ਆਹ ਤੋਈ ਮਸਾਂ ਮੈਂ ਖਾ ਲੈਣੀ।
ਕਦੋਂ ਦਾ ਇਹਨੂੰ ਫੋਨ ਕੀਤਾ ਹੁੰਦਾ ਈ ਉਹ ਵੀ ਉਹ ਇੰਨੇ ਵਜੇ ਨਾਲ ਜਾਣਾ ਈ ਉਹ, ਜੇ ਸੁੱਤਾ ਹੁੰਦਾ ਜਵਾਨ ਜੀ ਟੌਰ ਨਾਲ ਹੈਂ।
ਪੂਰੀ ਹੁੰਦੀ ਭਰਾ ਇਹ ਸੌ।
ਇਹ ਤੇ ਜਦੋਂ ਕਰਦਾ ਫੋਨ, ਹਾਏ ਜੇ ਇਹ ਕਰ ਲੈਂਦਾ।
ਏਦਾਂ ਹੀ ਇਹ ਬਿਮਾਰੀ ਇਹਨੂੰ ਕੁੜੀ ਆ ਹੁਣ ਜਾਂ ਮੈਂ ਤੌਣੀ ਖਾਂਦਾ ਮੇਰੇ ਕੋਲ ਫਿਰ ਹੋਰ ਨੀ।
ਆ ਵੇਖੋ ਕੀ ਕਰਨ ਡੇ, ਤੋਰੀਆਂ ਲਾਈ ਜਾਂਦੇ। ਇੱਧਰ ਅਸੀਂ ਡੇ ਆਪਣਾ ਜੁਗਾੜਮੈਂਟ ਸੈੱਟ ਕਰਨ। ਉਧਰੋਂ ਕੱਢੀਏ ਫਿਰ ਆਪਣਾ ਟਰੈਕਟਰ ਟਰਾਲੀ ਬਾਹਰ ਤੇ ਫਿਰ ਕਰੀਏ ਸ਼ੂਟ
ਮੈਂ ਚੱਲ ਆ ਪਾਈਏ ਇਹਨੂੰ ਪਹਿਲਾਂ।
ਵੀ, ਫਿਰ ਹਨੇਰਾ ਜਿਹਾ ਹੋ ਜਾਣਾ ਵਾ।
ਆ ਜਗਦੀ ਵੇ ਲਾਈਟਾਂ ਕਿ ਉਦਾਂ ਹੀ ਆ?
ਨਹੀਂ ਨਹੀਂ, ਇਹ ਨਹੀਂ ਜਗਦੀਆਂ, ਉਤਲੀਆਂ ਨਹੀਂ ਜਗਦੀਆਂ।
ਹਾਂ।
ਆ ਚੱਲੂ।
ਲੋ ਜੀ, ਆਟੋ ਜਾਂ ਡੇ ਹੁਣ ਅਸੀਂ ਤਿਆਰ ਕਰਨ।
ਮੇਰਾ ਕਰਨਾ।
ਟਰਾਲੀ ਬੰਨੀਏ ਫਿਰ ਇਹਦੇ ਮਗਰ ਅਸੀਂ ਕਰੀਏ ਸ਼ੂਟ ਦੀ ਤਿਆਰੀ ਫੁੱਲ।
ਬੈਂਗਣ ਹੈ ਨਹੀਂ।
ਉਹ ਵੀ ਤੁਹਾਨੂੰ ਤੋੜਨੀਆਂ ਫਲੀਆਂ ਨਹੀਂ ਖਾਣੀਆਂ।
ਯਾਰ ਇਹਨੂੰ ਲੱਭਣਾ ਹੁਣ ਕਿੱਥੇ ਜੀ?
ਲੋ ਜੀ, ਹੁਣ ਚੈੱਕ ਕਰਕੇ ਵੇਖਣ ਲੱਗੇ ਆ ਭਾਰ ਖਿੱਚਦਾ ਕਿ ਨਹੀਂ ਅੱਜ।
ਉਹ ਕਿੱਥੇ ਆ ਭਲਾ ਯਾਰ ਇਹਦਾ ਸੁੱਚ ਸੱਚ ਜੀ?
ਪਹਿਲਾਂ ਉਹਨੂੰ ਚਾਲੂ ਕਰ ਲੈਂਦਾ ਨਾ ਪਹਿਲਾਂ।
ਸੁੱਚ ਕਿੱਥੇ ਯਾਰ ਇਹਦਾ ਭਲਾ?
ਸੋਚ।
ਜਿੱਥੇ ਮੈਂ ਚੌਕ ਹੁੰਦੀ ਹੈ।
ਜਿੱਥੇ ਚੌਕ ਹੁੰਦੀ ਉੱਥੇ ਜਾ ਕੇ।
ਉਹ ਫਿੱਟੇ ਘਟਾ।
ਨਹੀਂ ਤੇ ਚਾਚੇ ਨੂੰ ਪੁੱਛ, ਉਹਨੂੰ ਚਾਚੇ ਨੂੰ ਪਤਾ ਵਾ ਕਿ ਝੋਟੇ ਦੀ ਚੌਕ ਕਿੱਥੇ ਹੁੰਦੀ ਹੈ। ਚਾਚੇ ਨੂੰ ਵੀ ਕਹਿੰਦਾ ਤੂੰ ਤੇ ਦੰਦੀ ਵੱਢ ਵੇਖੀ ਦੌੜਦਾ।
ਹਾਂ
ਇਹ ਪਤਾ ਨਾ ਕਣਕ ਲੈਣ ਗਿਆ ਜਦੋਂ ਉੱਥੋਂ ਵੀ ਵਾੜੀ ਵੀ ਲਿਓ।
ਹਾਂ,
ਚਾਚਾ ਮੈਂ ਬੈਠਾ ਨਾਲ, ਇੱਕ ਨਾਲ ਦੂਜਾ ਮੁੰਡਾ ਬੈਠਾ ਸੀ, ਪੱਪੂ ਪਤਾ ਨੀ ਕਿਉਂ ਨੀ ਚਾਂ ਚਲਦੇ ਘਰੇ ਗਿਆ।
ਉਹ ਚੈਂਟ ਚੈਂਟ ਅੱਗੇ ਉਹਨਾਂ ਦੇ ਘਰੋਂ ਬੋਲਦੀ ਸੀ ਰੇੜ
ਆਂਦਾ ਤੁਰਦਾ ਨਹੀਂ, ਤੁਰਦਾ ਨੀ। ਆਂਦਾ ਤੈਨੂੰ ਹੁੰਦਾ ਏਦਾਂ ਕਰ ਦੰਦੀ ਵੱਢ ਇਹ ਉਹਦੀ ਪੂਛ ਤੇ, ਆਂਦਾ ਫੇਰ ਦੌੜਨਾ ਹੀ। ਚਾਚੇ ਨੇ ਮੈਂ ਦੰਦੀ ਵੱਢ।
ਨਾ, ਉਹ ਇਹਨੂੰ ਸੈੱਲ ਤੇ ਪਾਇਆ ਨਹੀਂ ਗੁਰੂਆ ਇਹਦੇ ਵਿੱਚ।
ਕਿਉਂ ਨਹੀਂ ਪਾਇਆ?
ਤੇ ਟਰਾਲੀ। ਹਾਂ, ਟਰਾਲੀ ਬੜੀ
ਪਾਤੇ ਉਹ ਜਿਹੜੇ ਸੈੱਲ ਕੱਸਤੇ ਹੀ।
ਆਹੋ ਕਸਤੇ ਆ।
ਵੱਡੀ
ਉਹ ਨਹੀਂ, ਫਿਰ ਟੇਢੇ ਤੇ ਨਹੀਂ ਕੱਸੇ ਕਦੇ।
ਨਹੀਂ ਨਹੀਂ, ਸਾਫ ਕਸੇ ਇਦਾਂ ਆਪਣੇ ਦੂਸਰੇ ਤਰ੍ਹਾਂ।
ਫਿਰ ਤੂੰ ਧੋਣੀ ਨਹੀਂ ਨਿੱਕੀ ਪੌੜੀ ਚਾਹੀਦੀ ਆ, ਉਹ ਸਗੋਂ ਨਿੱਕੀ ਠੀਕ।
ਟਰਾਲੀ ਨਿੱਕੀ ਵਾ, ਵੱਡੀ ਟਰਾਲੀ ਕਿ ਵਿੱਚੋਂ ਦੀ ਮੂੰਹ ਵਿੱਚ ਇਹ ਨਾ ਫਸ ਜੇ।
ਇਹਨੂੰ ਵੇਖਣ ਲੱਗਾ ਪਹਿਲਾਂ ਸੈੱਲ ਨਹੀਂ ਪਏ ਯਾਰ ਸਹੀ ਤਰੀਕੇ ਨਾਲ, ਮੰਨ ਲਾ ਗੱਲ।
ਲੋ ਵੀ ਉੱਥੇ ਮਿੱਟੀ ਦੀ ਪੈ ਗਈ ਆਪਾਂ ਨੂੰ ਜ਼ਰੂਰਤ, ਹੁਣ ਮਿੱਟੀ ਭਰ ਕੇ ਲੱਗੇ ਕਰਨੀ ਆ ਉੱਥੇ।
ਥੋੜੀ ਮੈਂ ਮਿੱਟੀ ਲੈ ਜਾਈਏ ਉੱਥੇ ਘੋਲ ਕੇ ਪਾਉਣੀ ਪੈਣੀ, ਗਾਰਾ ਜਿਹਾ ਬਣਾ ਕੇ ਨਾ।
ਆਹੋ। ਲੋ ਵੀ ਮਿੱਟੀ ਲੈਣ ਤੀ ਆਪਾਂ ਪਲਾਟ 'ਚ।
ਮੈਂ ਸਬਜ਼ੀ ਕੱਟੀ ਆ ਤੇ ਮੈਂ ਉਹ ਚ ਪਾ ਕੇ ਟਰਾਲੀ 'ਚ, ਹਾਂ ਸਬਜ਼ੀ ਮੰਡੀ ਚ ਲੈ ਲੈ ਗਿਆ।
ਹਾਂ, ਆ ਸਬਜ਼ੀ ਮੰਡੀ 'ਚ ਖਾਣ ਲੱਗੇ।
ਆਦੇ ਇੱਥੇ।
ਲਿਆਵਾ
ਕੀ?
ਲਿਆਵਾ ਮੈਂ।
ਨਹੀਂ ਨਹੀਂ, ਇਹ 'ਚ ਪਹਿਲਾਂ ਪਾਈਏ ਯਾਰ। ਮੋਟੇ ਮੋਟੇ ਢੇਲੇ ਰਹਿੰਦੇ ਨੇ, ਬਰੀਕ ਬਰੀਕ ਜੀ ਸੁੱਟ ਲਈਏ ਗਾ। ਬਾਕੀ ਨਾ ਮੁੜ ਕੇ ਉੱਤੇ ਪਾਣੀ ਤਰੌਂਕਾ ਦੇ ਕੇ ਨਾ ਉਹ ਚਾਹੇ ਫੇਰ ਲੈਨੇ ਹਨਾ।
ਆਹੋ ਫੇਰ ਹਨਾ।
ਆਹੋ, ਸਾਜਨ ਜਾਣਾ ਉਹਨੂੰ ਥੱਪੜ ਤੋਂ ਨਾਲ ਹੀ ਉਸ
ਮਿੱਟੀ ਨਾ ਉੱਥੋਂ ਪਾਉਂਦੀ ਨੇ ਪੈਲੀਆਂ ਚ, ਜਿਹੜੀ ਬੜੀ ਘੈਂਟ ਮਿੱਟੀ ਨਾ ਉੱਥੇ।
ਚੀਕਨੀ ਜੀ ਹੈ ਨਾ ਲੇਵੀ ਜਿਹੜੀ ਘਟਾ ਪੂਰਾ ਡਾਉਂਦੀ ਉਹ।
ਹਾਂ, ਉਹ ਵਧੀਆ। ਤਾਰ ਉੜਦੀ ਆ ਤੇ
ਤੇ ਤਾਰ ਕੱਢ ਹੀ ਦੇ।
ਉਹ ਵੀ ਹੁਣ ਤਾਰ ਦਾ ਚੱਕਰ ਪੈ ਗਿਆ ਜੀ।
ਨਹੀਂ ਨਾ ਕੱਢਣੀਆਂ, ਬੰਨੇ ਆ ਨਾ ਸਾਈਡਾਂ ਤੇ।
ਉਹਦੀ ਚੈਸੀ ਜੀ ਅੜ ਜਾਂਦੀ ਗੱਡੀ ਦੀ।
ਇਹ ਜਿਵੇਂ
ਜਦੋਂ ਵੇਖੋ ਦਾਦਾ ਹੁਣ ਡੇ ਆ ਸਬਜ਼ੀਆਂ ਦਾ ਕਰਨ। ਉਹ ਉੱਥੇ ਬੈਠੀਆਂ ਉਹ ਦੋਵੇਂ ਭੈਣਾਂ।
ਤੂੰ ਨਾ
ਲੋ ਵੀ ਡੇ ਆ, ਸ਼ੂਟਿੰਗ ਚੱਲਣ ਡਈ ਆ। ਮੈਂ ਟਰੈਕਟਰ ਟਰਾਲੀਆਂ ਦੀ, ਗੱਡੀਆਂ ਦੀ, ਸਾਰਿਆਂ ਦੀ।
ਨਿਆਣੇ ਵੇਖੋ ਕਿੱਦਾਂ ਇਕੱਠੇ ਹੋ ਕੇ ਵੇਖਣ ਵਾਸਤੇ, ਪਤਾ ਨਹੀਂ ਕੀ ਲੱਗਾ ਈ ਚੱਲਣ। ਆ ਡਰੋਨ ਜਿਹਾ ਈ ਉਹ ਲੱਗੇ ਚਲਾਉਣ।
ਨਹੀਂ ਦੇ ਇਹ ਕੰਟਰੋਲ ਜਿਹਾ ਨਹੀਂ ਹੁੰਦਾ ਉਹ ਜਿਹਾ।
ਇਹ ਨਹੀਂ ਕੰਟਰੋਲ ਹੁੰਦਾ ਭਰਾਵਾ, ਇਹ ਨਿਕਲ ਜਾਂਦਾ ਕਿਸੇ ਬੰਨੇ ਨੂੰ ਤੇ।
ਬੜੇ ਚਿਰ ਤੇ ਦੇ
ਹੈਂ, ਇਹਦੇ ਸਾਰੇ ਨਿਆਣੇ ਆ ਗਏ ਮਹੱਲੇ ਦੇ। ਵੇਖੋ ਉਧਰ ਨੂੰ ਕੀਤਾ ਜਾ।
ਉਹ ਭਾਈ ਇੱਕ ਦਿਨ ਹਾਂ ਹਵਾ ਚੈੱਕ ਕਰ।
ਹਵਾ ਬੜੀ ਮਾਰਦਾ।
ਉਧਰ ਨਹੀਂ ਜਾਂਦਾ ਨਾ, ਇਹੋ ਚੱਕਰ ਕਰਕੇ ਬੰਦ ਕਰਤਾ ਹੋਣੇ ਲੱਗਾ। ਆ ਜਾਈਏ। ਆਏ ਨਹੀਂ ਕਿਤੇ ਮੁੱਤ ਨਹੀਂ ਕਿਤੇ ਕੀ ਕਰਦਾ ਸੀ ਮੁੱਤ, ਕੀ ਕਰਦਾ ਸੀ ਇਹ ਮੇਰਾ ਸੋਨਾ, ਕੀ ਕਰਦਾ ਸੀ? ਭੋਲਾ ਵੀ ਕਿੰਨਾ ਬਣਿਆ, ਪਰ ਭੋਲਾ ਤੂੰ ਹੈ ਨਹੀਂ ਆ, ਬਸ ਇੰਨਾ ਮੈਨੂੰ ਪਤਾ ਹੈ, ਠੀਕ ਆ? ਤੇ ਮੇਰੇ ਸਾਹਮਣੇ ਇਦਾਂ ਨਾ ਕਰਿਆ ਕਰ, ਇੰਨਾ ਭੋਲਾ ਨਾ ਬਣਿਆ ਕਰ, ਲੱਗੀ ਸਮਝ? ਅਸੀਂ ਤੇ ਚਲ ਗਏ ਸੀ ਤੇ ਇੱਥੇ ਨਾ ਡਰੋਨ ਦਾ ਪੀਸ ਟੁੱਟ ਕੇ ਡਿੱਗ ਪਿਆ ਵਾ, ਉਹ ਫੜਨ ਆਇਆ ਦੋਹਰੇ ਹੁਣ। ਇੱਥੇ ਕਿਤੇ ਡਿੱਗਾ ਸੀ ਯਾਰ, ਆ ਹੀ ਪਿਆ। ਆ ਵੇ ਸਾਡੇ ਡਰੋਨ ਦਾ ਪੀਸ ਟੁੱਟ ਕੇ ਡਿੱਗ ਪਿਆ ਜਿਹੜਾ, ਇਹ ਮੈਂ ਤਾਈਓ ਲੈਣ ਆਇਆ, ਮੈਂ ਕਿਹਾ ਇਹ ਜ਼ਰੂਰੀ ਆ ਇਹ। ਆ ਵੇਖ ਲਓ, ਮੈਂ ਤੇ ਹਿਸਾਬ ਨਾਲ ਵੀ ਚਲ ਗਏ ਸੀ ਅਸੀਂ ਤੇ ਕਿਰਨ ਦੀਦੀ ਹੁਣਾਂ ਵੱਲੋਂ ਤੁਰਨ ਲੱਗੇ ਸੀ ਤੇ ਆ ਵੇਖੋ ਦੋਹਰੇ ਆਇਆ ਇੱਧਰ। ਆਹ ਸਾਡਾ ਪਲਾਟ ਨਾਲ ਜਿਹੜਾ ਨਾਲ ਗੁਆਂਢੀਆਂ ਦੇ ਪਲਾਟ ਦੇ ਵਿੱਚ ਡਿੱਗਾ ਸੀ। ਇੱਧਰ ਨੂੰ ਚੱਲ ਚੱਲ ਗਏ ਹੁਣ। ਲੱਭ ਗਿਆ ਜੱਸੀ ਓਏ? ਲੱਭ ਗਿਆ, ਉੱਥੇ ਪਿਆ ਸੀ, ਮੈਂ ਤੈਨੂੰ ਅੱਗੇ ਆਖਿਆ ਉੱਥੇ ਹੀ ਆ। ਐਵੇਂ ਨੁਕਸਾਨ ਹੋ ਜਾਣਾ ਪੱਧਰੇ ਹੀ ਯਾਰ। ਚੱਲ ਚੱਲੀਏ, ਲੱਭ ਗਿਆ ਈ।
ਲੱਭ ਗਿਆ ਵਾ।
ਹਾਂ। ਦੱਸ ਡਰੋਨ ਵਿਖਾਈਂ ਕਿੱਥੋਂ ਟੁੱਟਾ ਆ।
ਆ ਜੇ ਭਾਜੀ।
ਆਹ ਹੁੱਕ ਇੱਕ ਟੁੱਟ ਗਈ ਆ ਜਿਹੜੀ ਇੱਥੋਂ, ਕਿਉਂਕਿ ਇੱਧਰ ਆ ਦੋ ਆ ਨਾ ਜਿੱਦਾਂ, ਇੱਧਰੋਂ ਆਹ ਜਿਹੜੀ ਟੁੱਟ ਕੇ ਡਿੱਗ ਪਈ ਆ। ਇਹਨੂੰ ਹੁਣ ਕੋਈ ਨਹੀਂ, ਜੋੜ ਦਾਂਗੇ ਐਂ ਕਰਕੇ ਨਾ। ਚੱਲ, ਤਾਂਹੀਓ ਇੱਕ ਬੰਨੇ ਨੂੰ ਜਾਣ ਲੱਗ ਪਿਆ ਇਹ।
ਇਹ ਕਰਕੇ ਇਹਦੀ ਅਲਾਈਨਮੈਂਟ ਜੀ ਖਰਾਬ ਹੋ ਗਈ ਹੈ ਨਾ।
ਹੋਰ ਕੀ। ਹੁਣ ਜਾਣ ਡੇ ਆ ਜੱਸੀ ਹੁਣਾਂ ਦੇ ਘਰੇ, ਮੈਂ ਕਿਹਾ ਜੱਸੀ ਨੂੰ ਛੱਡ ਆਵਾਂ ਵੀ। ਹੁਣ ਬੜੇ ਜਣੇ ਕਹਿੰਦੇ ਜੱਸੀ ਜੱਸੀ ਹੋਈ ਪਈ ਵਲੋਗਾਂ 'ਚ, ਮੈਂ ਕਿਹਾ ਇਦਾਂ ਹੀ ਫਿਰ।
ਜੱਸੀ ਜੱਸੀ।
ਆ ਓਏ ਆ ਗਿਆ ਟੋਮੀ, ਟੋਮੀ, ਟੋਮੀ ਆਇਆ, ਚੁੱਕ ਕੇ ਲੈ ਆਇਆ ਤੈਨੂੰ। ਮਾਸੀ ਜੀ ਨੇ ਚਾਹ ਬਣਾ ਲਈ ਸੀ, ਚਾਹ ਹੁਣ ਪੀ ਕੇ ਤੇ ਫਿਰ ਮੈਂ ਤੁਰਿਆ ਵਾਂ ਉੱਥੋਂ। ਕਾਫੀ ਟਾਈਮ ਹੋ ਗਿਆ ਵਾ, 10 ਵੱਜ ਗਏ, 10, 10:30 ਦਾ ਟਾਈਮ ਹੋਣਾ ਆ। ਘਰੇ ਜਾਣ ਡਿਆ ਵਾਂ, ਮੰਮੀ ਹੁਣੀ ਇਕੱਲੇ ਆ ਘਰੇ, ਮੈਂ ਕਿਹਾ ਚੱਲ ਘਰੇ ਚੱਲਾਂ ਵੀ। ਤੇ ਸਾਰੇ ਜਣੇ ਪੁੱਛਣ ਡੇ ਹਰਗੁਣ ਕਿੱਥੇ? ਹਰਗੁਣ ਅੰਮ੍ਰਿਤਸਰ ਗਈ ਆ। ਤੇ ਹੁਣ ਮੈਂ ਘਰੇ ਜਾਵਾਂ, ਮੰਮੀ ਹੁਣੀ ਫਿਰ ਇਕੱਲੇ, ਮੈਂ ਕਿਹਾ ਚੱਲ ਉਹ ਉਹਨਾਂ ਦੇ ਲਾਗੇ ਕੋਈ ਨਾ ਕੋਈ ਹੋਣਾ ਚਾਹੀਦਾ ਹੈ ਯਾਰ, ਰੱਬ ਨਾ ਕਰੇ ਕੋਈ ਦਵਾਈ ਦਵੂਈ ਲਿਆਉਣੀ ਪੈ ਜਾਂਦੀ ਹੈ ਰਾਤ। ਮਾਸੀ ਮੈਨੂੰ ਜ਼ੋਰ ਲਾਉਣ ਡਈ ਵੀ ਰਹਿ ਪਾ, ਮੈਂ ਕਿਹਾ ਨਹੀਂ, ਰਹਿਣਾ ਨਹੀਂ ਹੈਗਾ ਵੀ, ਕਿਉਂਕਿ ਮੰਮੀ ਹੁਣੀ ਵੀ ਹੁਣ ਤੁਹਾਨੂੰ ਪਤਾ ਹੈ ਉਮਰ ਹੋਈ ਜਾਂਦੀ ਹੈ ਤੇ ਉਹਨਾਂ ਲਾਗੇ ਵੀ ਯਾਰ ਕੋਈ ਨਾ ਕੋਈ ਚਾਹੀਦਾ ਜ਼ਰੂਰ ਹੋਣਾ। ਸਾਡੇ ਨਾਲ ਹੀ ਸੁੰਨ ਮਸਾਨ ਜਿਹੀ ਪੈ ਜਾਂਦੀ ਆ ਵੀ, ਬੰਦਾ ਨਹੀਂ ਲੱਭਦਾ ਇੱਥੇ ਤੇ। ਆਹ ਕੈਟਲ ਪਈ ਮਾਸੀ ਹੁਣਾਂ ਵੱਲ, ਉਹ ਦਿੱਤੀ ਉਹਨਾਂ ਨੇ, ਕਹਿੰਦੇ ਉਹ ਲੈ ਜਾ ਵੀ। ਡੈਡੀ ਹੁਣੀ ਲੱਗਦਾ ਸੌਂ ਗਏ। ਮੈਂ ਖਰੇ ਸੌਂ ਗਏ ਜੇ। ਆਹ ਮਾਸੀ ਨੇ ਦਿੱਤੀ ਆ ਕੈਟਲ ਜਿਹੀ, ਕਹਿੰਦੀ ਲੈ ਜਾ। ਮਾਸੀ ਕਹੀ ਆ ਮੈਨੂੰ ਰਹਿ ਪਾ, ਮੈਂ ਕਿਹਾ ਨਹੀਂ ਯਾਰ, ਉਹ ਇਕੱਲੇ ਘਰੇ ਆ ਤੇ ਮੈਂ ਕਿਹਾ ਰੱਬ ਨਾ ਕਰੇ ਕੋਈ ਦਵਾਈ ਦਵੂਈ ਲਿਆਉਣੀ ਪੈਂਦੀ ਹੈ ਬੰਦੇ ਦੀ, ਕੋਈ ਮੁਸ਼ਕਲ ਆ ਜਾਂਦੀ ਹੈ ਹਨਾ। ਹਾਂ, ਆ ਜਾਓ। ਡੈਡੀ ਜੀ ਡਏ ਆ ਮੈਚ ਵੇਖਣ। ਉਹ ਚੰਗੀ ਅੱਗ ਡੇ ਕੱਢਣ ਹੈ। ਓਏ ਫੇਰ ਉਹਨੇ ਸੁੱਟਤਾ ਈ ਉਹ। ਕੈਚ ਹੋ ਗਿਆ ਜੀ।
ਮੰਮੀ ਨੇ ਬਣਾਈਆਂ ਸੇਵੀਆਂ, ਮੈਂ ਉਹ ਲੱਗਾ ਹੁਣ ਖਾਣੇ। ਰਾਤ ਦੀਆਂ ਬਣਾਈਆਂ, ਪਰ ਮੈਂ ਰਾਤੀ ਜੱਸੀ ਹੁਣਾਂ ਘਰੋਂ ਰੋਟੀ ਖਾ ਆਇਆ ਸੀ, ਫਿਰ ਮੈਂ ਹੁਣ ਮੈਂ ਰੋਟੀ ਉਧਰੋਂ ਖਾ ਆਉਣੀ।